ਚੁਗਲੀਆਂ ਕੀਤੀਆਂ, ਜੋ ਮਾੜੇ ਕੰਮ ਕੀਤੇ, ਕੋਠੀਆਂ, ਗੱਡੀਆਂ, ਬੇਈਮਾਨੀਆਂ, ਸ਼ਿਕਾਇਤਾਂ, ਚੁਗਲੀਆਂ, ਹੈ ਜੀ, ਇਹ ਸਭ ਕੁਝ ਤੂੰ ਕੀਤਾ ਹੈ, ਲੇਕਿਨ ਉਸ ਪਰਮਾਤਮਾ ਨੂੰ ਭੁੱਲ ਗਿਆ ਜਿਸ ਪਰਮਾਤਮਾ ਨੇ ਤੈਨੂੰ ਇੱਥੇ ਭੇਜਿਆ।
ਮੈਂ ਨਹੀਂ ਇਹ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਹੋ ਗਿਆ ਜਾਂ ਮਤਲਬ ਵੀ ਮੈਨੂੰ ਬਹੁਤ ਨੌਲੇਜ ਆ ਗਈ ਜਾਂ ਕੁਛ ਇੱਦਾਂ ਨਹੀਂ। ਮੈਂ ਇੱਕ ਵਹਾਅ ਦੇ ਵਿੱਚ ਤੁਰਿਆ ਜਾ ਰਿਹਾ ਜਿੱਥੇ ਮੈਨੂੰ ਲਾਈਫ ਲੈ ਕੇ ਜਾ ਰਹੀ ਹੈ। ਜੋ ਪਰਮਾਤਮਾ ਜਿਵੇਂ ਮੇਰੇ ਤੋਂ ਕਰਵਾ ਰਿਹਾ, ਮੈਂ ਉਵੇਂ ਕਰ ਰਿਹਾ। ਮੈਂ ਆਪ Surrender ਹੋ ਕੇ ਚੱਲ ਰਿਹਾ।
ਮੈਨੂੰ ਪਰਮਾਤਮਾ ਦੀ ਯਾਦ ਤੋਂ ਇਲਾਵਾ ਕਿਸੇ ਦੀ ਯਾਦ ਨਹੀਂ ਆਈ, ਨਾ ਆਪਣੇ ਬੱਚਿਆਂ ਦੀ ਆਈ, ਨਾ ਬੀਵੀ ਦੀ ਆਈ, ਨਾ ਪਿਓ ਦੀ ਆਈ, ਨਾ ਮਾਂ ਦੀ ਆਈ, ਨਾ ਕਿਸੇ ਦੀ ਆਈ। ਓਨੈਸਟਲੀ ਬੀਬਾ ਜੀ, ਮੈਂ ਨਾ ਕਿਸੇ ਨੂੰ ਮਿਸ ਕਰਦਾ, ਨਾ ਮੈਨੂੰ ਯਾਦ ਆਉਂਦੀ ਹੈ। ਮੈਂ ਮੰਗਦਾ ਬਹੁਤ ਕੁਛ ਆ ਰੱਬ ਤੋਂ, ਮੈਂ ਹੋਰ ਕਿਸੇ ਤੋਂ ਨਹੀਂ ਮੰਗਦਾ। ਮੈਨੂੰ ਆ ਵੀ ਚਾਹੀਦਾ, ਮੈਨੂੰ ਆ ਵੀ ਚਾਹੀਦਾ, ਮੈਨੂੰ ਆ ਵੀ ਦੇ, ਮੈਨੂੰ ਆ ਵੀ ਦੇ, ਮੈਂ ਤਾਂ ਤੇਰੇ ਤੋਂ ਮੰਗਣਾ। ਆ ਮੇਰੀ ਝੋਲੀ ਏਡੀ ਹੋਈ ਹੈ, ਹੈਂ, ਆਹ ਹੁਣ Apne Ghar Begane ਫਿਲਮ ਲੱਗਣੀ ਹੈ, ਮੈਂ ਸੱਚੇ ਪਾਤਸ਼ਾਹ ਇਹਨੂੰ ਸੁਪਰ ਡੁਪਰ ਹਿੱਟ ਬਣਾ ਦੇ, ਮੈਂ ਤੇਰੇ ਕੋਲ ਮੰਗਣਾ। ਜੇ ਨਾ ਬਣਾਈ ਤਾਂ ਮੈਂ ਤੈਨੂੰ ਰੁੱਸ ਜਾਊਂ। ਅੱਛਾ, ਮੈਂ ਰੁੱਸ ਵੀ ਜਾਂਦਾ ਨਾ ਕਈ ਵਾਰ। ਹਾਂ, ਮੈਂ ਨਹੀਂ ਬੋਲਣਾ ਤੇਰੇ ਨਾਲ, ਜਾ ਜਬ ਮੈਂ ਨਹੀਂ ਬੋਲਦਾ, ਤੇ ਚੁੱਪ ਕਰਕੇ ਨਿਕਲ ਜਾਈਦਾ।
Gabruu ਟੀਵੀ ਦੇਖ ਰਹੇ ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, 15 ਨਵੰਬਰ ਨੂੰ ਫਿਲਮ ਆ ਰਹੀ ਹੈ Apne Ghar Begane। ਸੋ ਮੇਰੇ ਨਾਲ ਨੇ ਰੋਸ਼ਨ ਪ੍ਰਿੰਸ ਜੀ ਐਂਡ Yograj Singh ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਫਿਲਮ ਨੂੰ ਲੈ ਕੇ ਉਹਨਾਂ ਦਾ ਕੀ ਵਿਚਾਰ ਹੈ। ਸਤਿ ਸ਼੍ਰੀ ਅਕਾਲ ਦੋਵਾਂ ਜਾਣਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਹਾਡੇ ਤੋਂ ਹੀ ਪਹਿਲਾ ਸਵਾਲ ਹੈ।
ਹਾਂਜੀ,
ਫਿਲਮ ਜਿਹੜੀ ਹੈ ਉਹ ਤਰਾਸਦੀ ਦਿਖਾ ਰਹੀ ਹੈ ਜਿਹੜੇ ਬਾਹਰ ਫੈਮਲੀਜ਼ ਰਹਿੰਦੀਆਂ ਨੇ ਉਹਨਾਂ ਦੀ, ਬਟ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਸਿਚੁਏਸ਼ਨ ਅੱਜ ਕੱਲ੍ਹ ਸਾਡੇ ਜਿਹੜੇ ਇੰਡੀਆ ਹੈ ਉੱਥੇ ਵੀ ਵੇਖਣ ਨੂੰ ਮਿਲ ਰਹੀ ਹੈ?
ਨਹੀਂ, ਇਹ ਤਰਾਸਦੀ ਤਾਂ ਬਹੁਤ ਦੇਰ ਦੀ ਹੈ, ਇਹ ਤਾਂ 70 ਸਾਲ 80 ਸਾਲ ਪੁਰਾਣੀ ਗੱਲ ਹੈ। ਇੱਥੇ ਹਿੰਦੁਸਤਾਨ ਦੇ ਵਿੱਚ ਦਿੱਲੀ ਛੋਟਾ ਜਿਹਾ ਏਅਰਪੋਰਟ ਹੁੰਦਾ ਹੁੰਦਾ ਸੀ, ਉੱਥੇ ਬਜ਼ੁਰਗ ਤੇ ਬਜ਼ੁਰਗਣੀਆਂ ਨੇ ਚਾਦਰੇ ਕੁੜਤੇ ਪਾਏ ਹੋਣ, ਤੁਰਲੇ ਵਾਲੀਆਂ ਪੱਗਾਂ ਬੰਨੀਆਂ ਹੋਣ, ਚਰਖੇ ਗਠੜੀਆਂ ਬੰਨ੍ਹਿਆ, ਤੇ ਕਈ ਵਾਰੀ ਪੁੱਛਣਾ, ਬਾਬਾ ਜੀ ਕਿੱਧਰ ਚੱਲੇ ਹੋ? ਤਾਂ ਉਹਨਾਂ ਨੇ ਕਹਿਣਾ ਬਲੈਤ ਨੂੰ ਚੱਲੇ ਹਾਂ। ਬੀਬੀ ਨੇ ਕਹਿਣਾ ਮੈਂ ਵੀ ਬਲੈਤ ਚੱਲੀ ਹਾਂ। ਮੈਂ ਕਿਹਾ, ਆਪਾਂ ਕੀ ਕਰਨ ਚੱਲੇ ਹਾਂ ਇੱਥੇ, ਆਪਣੇ ਕੋਲ ਇੰਨੀ ਪੈਲੀ ਹੈ, ਸਾਰਾ ਕੁਛ ਆਹ ਪੌਂਡ ਪੂੰਡ ਕਮਾਵਾਂਗੇ। ਇਹ ਸਾਰੀ ਜਿਹੜੀ ਰੀਤ ਬਣੀ ਹੈ ਸ਼ੁਰੂ ਤੋਂ ਬਣੀ ਹੈ, ਵਾਹਵਾ ਚਿਰ ਪਹਿਲਾਂ ਤੋਂ ਬਣੀ ਹੈ।
ਜੀ। ਅਗਰ ਅਸੀਂ ਵੇਖੀਏ ਜਿਵੇਂ ਉਹਦੇ ਵਿੱਚ ਦਿਖਾਇਆ ਗਿਆ ਹੈ ਟ੍ਰੇਲਰ ਦੇ ਵਿੱਚ ਕਿ ਜਿਹੜੇ ਤੁਹਾਡੇ ਜਿਵੇਂ ਸਰ ਤੁਹਾਡੇ ਬੇਟੇ ਦਾ ਕਿਰਦਾਰ ਨਿਭਾ ਰਹੇ ਨੇ, ਹੈ ਨਾ, ਕਿ ਉਹਨਾਂ ਨੂੰ ਸ਼ਿਕਾਇਤਾਂ ਨੇ ਆਪਣੇ ਫਾਦਰ ਤੋਂ, ਅਤੇ ਉੱਥੇ ਹੀ ਜਿਹੜਾ ਫਾਦਰ ਹੈ ਉਹਨੂੰ ਵੀ ਸ਼ਿਕਾਇਤਾਂ ਨੇ ਕਿਉਂਕਿ ਉਹ ਆਪਣੇ ਬੱਚਿਆਂ ਤੋਂ ਕੁਝ ਹੋਰ ਐਕਸਪੈਕਟ ਕਰਦਾ। ਕਿਤੇ ਨਾ ਕਿਤੇ ਕਹੀਏ ਤਾਂ ਇਹ ਜਨਰੇਸ਼ਨ ਗੈਪ ਵੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਤੁਹਾਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਇਹ ਜਨਰੇਸ਼ਨ ਗੈਪ ਹੈ ਉਹ ਕਿਤੇ ਨਾ ਕਿਤੇ ਘੱਟ ਹੁੰਦਾ ਜਾ ਰਿਹਾ ਹੈ?
ਬੀਬਾ ਜੀ, ਗੱਲ ਇਹ ਹੈ, ਤੇ ਇਹ ਗੱਲ ਤੁਹਾਡੇ ਸਾਰਿਆਂ ਵਾਸਤੇ ਹੈ, ਜੇ ਤੁਸੀਂ ਸਾਰਿਆਂ ਨੇ ਸੁਖੀ ਵਸਣਾ ਹੈ, ਪਰਿਵਾਰ ਵਸਾਉਣੇ ਹੈ, ਪਰਿਵਾਰਾਂ 'ਚ ਪਿਆਰ ਪਾਉਣਾ ਹੈ, ਉਹ ਭਾਵੇਂ ਕੋਈ ਵੀ ਟਾਈਮ ਹੋਵੇ, ਮਾਡਰਨ ਟਾਈਮ ਹੋਵੇ, ਕਲਯੁੱਗ ਹੋਵੇ, ਸਤਯੁੱਗ ਹੋਵੇ, ਕੁਛ ਵੀ ਹੋਵੇ, ਜਿਸ ਘਰ ਦੇ ਵਿੱਚ ਅਸੀਂ ਗੱਲਾਂ ਕਰਦੇ ਆਏ ਹਾਂ, ਹੁਣ ਵੀ ਪਿੱਛੇ ਜੇ ਰੋਸ਼ਨ ਜੀ ਵੀ ਨੇ ਬੜਾ ਇਸ ਗੱਲ ਦਾ ਹੁੰਗਾਰਾ ਭਰਿਆ ਕਿ ਜਿਸ ਘਰਾਂ ਦੇ ਵਿੱਚ ਨਾਮ ਨਹੀਂ ਨਾ ਜਪੇ ਜਾਂਦੇ ਆਪਣੇ ਆਪਣੇ ਧਰਮ ਦੇ ਹਿਸਾਬ ਨਾਲ, ਔਰ ਉੱਥੇ ਕਦੇ ਵੀ ਜ਼ਿੰਦਗੀ 'ਚ ਇੱਕ ਦੂਜੇ ਵਾਸਤੇ ਸਤਿਕਾਰ, ਪਿਆਰ, ਮਾਣ ਕਦੇ ਪੈਦਾ ਨਹੀਂ ਹੋ ਸਕਦਾ।
ਜੀ।
ਜਿਹੜੇ ਮਰਜ਼ੀ ਤੁਸੀਂ ਘਰ ਨੂੰ ਫੜ ਲਓ, ਭਾਵੇਂ ਬਾਹਰ ਨੇ, ਭਾਵੇਂ ਅੰਦਰ ਨੇ, ਭਾਵੇਂ ਇੱਥੇ ਇੰਡੀਆ 'ਚ ਨੇ, ਭਾਵੇਂ ਉਹ ਕਿਤੇ, ਇਹ ਧਰਤੀ ਸਾਰੀ ਰੱਬ ਦੀ ਨਵਾਜੀ ਹੈ। ਜੇ ਤੁਸੀਂ ਰੱਬ ਦਾ ਨਾਮ ਨਹੀਂ ਜਪਦੇ, ਜਿੱਥੇ ਨਾਮ ਨਹੀਂ ਜਪਿਆ ਜਾਂਦਾ ਪਰਿਵਾਰਕ ਰੂਪ ਦੇ ਵਿੱਚ, ਉੱਥੇ ਪਰਿਵਾਰ ਕਦੇ ਵੀ ਇਕੱਠੇ ਰਹਿ ਨਹੀਂ ਸਕਦੇ, ਉੱਥੇ ਦੁੱਖ ਹੀ ਦੁੱਖ ਹੋਣਗੇ, ਕੋਈ ਵੀ ਜਗ੍ਹਾ ਹੋਵੇ। ਪੁਰਾਣੇ ਜ਼ਮਾਨੇ 'ਚ, ਮੇਰੀ 72 ਸਾਲ ਦੀ ਉਮਰ ਹੋ ਗਈ, ਮੈਂ ਉਹ ਪਿੰਡਾਂ 'ਚ ਪਲਿਆ, ਉਹ ਪਰਿਵਾਰਾਂ 'ਚ ਪਲਿਆ, ਜਿੱਥੇ ਜੇ ਕਿਸੇ ਕੋਲ 10 ਕਿੱਲੇ ਪੈਲੀ ਸੀ, 5 ਕਿੱਲੇ ਪੈਲੀ ਸੀ ਜਾਂ 50 ਕਿੱਲੇ ਪੈਲੀ ਸੀ ਜਾਂ 100 ਕਿੱਲੇ ਪੈਲੀ ਸੀ, ਗੱਲ ਇੱਕੋ ਸੀ, ਸਾਰੇ ਇੱਕੋ ਜਿਹੀ ਰੋਟੀ ਖਾਂਦੇ ਸੀ, ਇੱਕੋ ਜਿਹੀ ਗੱਲ ਬਣਦੀ ਸੀ, ਹਰੇਕ ਦੇ ਘਰ ਰੋਟੀ ਉਹੀ ਬਣਦੀ ਸੀ। ਪਿਆਰ ਬੜਾ ਸੀ, ਮੁਹੱਬਤ ਬੜੀ ਸੀ। ਕਿਸੇ ਧੀ ਦਾ ਵਿਆਹ ਹੋਣਾ ਤਾਂ ਸਾਰੇ ਪਿੰਡ ਨੇ ਇਕੱਠੇ ਹੋ ਜਾਣਾ, ਕਿਸੇ ਦੇ ਘਰੇ ਮਰਗ ਹੋ ਜਾਣੀ ਤਾਂ ਸਭ ਨੇ ਅਫਸੋਸ ਮਨਾਉਣਾ। ਪਿਆਰ ਮੁਹੱਬਤ ਤੁਹਾਡੀ ਉਦੋਂ ਹੀ ਪੈਦਾ ਹੋ ਸਕਦੀ ਹੈ ਜਦ ਤੁਸੀਂ ਰੱਬ ਨੂੰ ਆਪਣੇ ਦਰਮਿਆਨ ਲਿਆ ਕੇ ਖੜ੍ਹਾ ਕਰੋਗੇ। ਜਿਸ ਰੱਬ ਨੇ ਤੁਹਾਨੂੰ ਰਚਨਾ ਕਰਕੇ ਇੱਥੇ ਭੇਜਿਆ ਧਰਤੀ ਤੇ, ਐ ਸ਼ਰੀਰਾ ਮੇਰਿਆ ਤੁਝ ਮੇ ਹਰ ਕੀ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ। ਹਰ ਦੀ ਜੋਤ ਤੇਰੇ ਵਿੱਚ ਜਗਾਈ ਜਾਂ ਤੂੰ ਇਸ ਧਰਤੀ ਤੇ ਆਇਆ। ਇਸ ਧਰਤੀ ਤੇ ਆ ਕੇ ਕੀ ਤੂੰ ਕਰਮ ਕਮਾਇਆ, ਕੀ ਕਰਮ ਕਮਾਇਆ, ਕੀ ਕੀਤਾ? ਚੁਗਲੀਆਂ ਕੀਤੀਆਂ, ਜੋ ਮਾੜੇ ਕੰਮ ਕੀਤੇ, ਕੋਠੀਆਂ, ਗੱਡੀਆਂ, ਬੇਈਮਾਨੀਆਂ, ਸ਼ਿਕਾਇਤਾਂ, ਚੁਗਲੀਆਂ, ਹੈ ਜੀ, ਇਹ ਸਭ ਕੁਝ ਤੂੰ ਕੀਤਾ ਹੈ, ਲੇਕਿਨ ਉਸ ਪਰਮਾਤਮਾ ਨੂੰ ਭੁੱਲ ਗਿਆ ਜਿਸ ਪਰਮਾਤਮਾ ਨੇ ਤੈਨੂੰ ਉੱਥੇ ਭੇਜਿਆ। ਤੁਸੀਂ ਇਸ ਫਿਲਮ ਦੀ ਕੋਈ ਵੀ ਗੱਲ ਕਰ ਲਓ ਜਾਂ ਦੁਨੀਆ ਦੀ ਹੋਂਦ ਦੀ ਗੱਲ ਕਰ ਲਓ, ਕੋਈ ਵੀ ਗੱਲ ਕਰ ਲਓ, ਤੁਹਾਡੀ ਗੱਲ ਜਾਂ ਮੈਂ ਆਪਣੀ ਗੱਲ ਕਰਦਾ, ਮੇਰੀ ਗੱਲ ਰੱਬ ਤੋਂ ਸ਼ੁਰੂ ਹੋਣੀ ਹੈ ਤੇ ਰੱਬ ਤੇ ਹੀ ਆ ਕੇ ਖਤਮ ਹੋਣੀ ਹੈ। ਜਿਸ ਬੰਦੇ ਕੋਲ ਪਰਮਾਤਮਾ ਦਾ ਨਾਮ ਨਹੀਂ, ਉਹ ਘਰ ਬੇਗਾਨੇ ਨੇ, ਉਹ ਧਰਤੀ ਵੀ ਬੇਗਾਨੀ, ਉਹ ਰਿਸ਼ਤੇ ਵੀ ਝੂਠੇ ਨੇ, ਉਹ ਸੱਜਣ ਵੀ ਝੂਠੇ ਨੇ, ਉਹ ਮਾਂ ਪਿਓ, ਭੈਣ ਭਰਾ, ਸੱਜਣ ਮੀਤ ਸਭ ਝੂਠੇ ਨੇ, ਜਿੱਥੇ ਪਰਮਾਤਮਾ ਦਾ ਜਾਪ ਨਹੀਂ ਹੁੰਦਾ। Apne Ghar Begane ਫਿਲਮ ਦੇ ਵਿੱਚ ਵੀ ਇੱਕ ਕਮੀ ਹੈ ਉਸ ਘਰ ਦੇ ਵਿੱਚ ਕਿ ਉਸ ਘਰ ਦੇ ਵਿੱਚ ਪਾਠ ਨਹੀਂ ਕੀਤਾ ਜਾਂਦਾ, ਜਾਪ ਨਹੀਂ ਕੀਤਾ ਜਾਂਦਾ। ਪਰ ਆਪਣੀ ਆਪਣੀ ਸੋਚ ਹੈ। ਮੇਰੀ ਸੋਚ ਇਹ ਕਹਿੰਦੀ ਹੈ ਕਿ ਜਿੱਥੇ ਤੁਸੀਂ ਉਸ ਪਰਮਾਤਮਾ ਨਾਲ ਜੁੜੇ ਹੋਏ ਹੋ, ਉਹ ਕੋਈ ਵੀ ਜਗ੍ਹਾ ਹੋਵੇ, ਕੈਨੇਡਾ ਹੋਵੇ, ਅਮਰੀਕਾ ਹੋਵੇ, ਪੰਜਾਬ ਹੋਵੇ, ਇੰਡੀਆ ਹੋਵੇ, ਕੋਈ ਵੀ ਜਗ੍ਹਾ ਹੋਵੇ, ਉੱਥੇ ਹਮੇਸ਼ਾ ਇੱਕ ਦੂਜੇ ਦਾ ਸਤਿਕਾਰ ਹੋਊਗਾ, ਪਿਆਰ ਹੋਊਗਾ, ਇੱਜ਼ਤ ਹੋਊਗੀ ਔਰ ਰਿਸ਼ਤੇ ਹਮੇਸ਼ਾ ਰੱਬ ਬੰਨ੍ਹ ਕੇ ਰੱਖੂਗਾ।
ਜੀ ਸਰ, ਤੁਹਾਡੇ ਤੋਂ ਸਵਾਲ ਹੈ, ਜਿਵੇਂ ਅੱਜ ਅਸੀਂ ਗੱਲ ਕਰੀਏ ਤਾਂ ਸਾਡੀ ਇੰਡਸਟਰੀ ਦੇ ਵਿੱਚ ਹਰ ਤਰ੍ਹਾਂ ਦੀ ਫਿਲਮ ਬਣ ਰਹੀ ਹੈ, ਭਾਵੇਂ ਉਹ ਕਾਮੇਡੀ ਫਿਲਮ ਹੋਵੇ ਜਾਂ ਫੈਮਿਲੀ ਡਰਾਮਾ ਹੋਵੇ, ਜਿਵੇਂ ਕਿ ਇਸ ਫਿਲਮ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਐਕਸ਼ਨ ਫਿਲਮਾਂ ਬਹੁਤ ਬਣ ਰਹੀਆਂ ਨੇ। ਤਾਂ ਇਸ ਦੌਰ ਦੇ ਵਿੱਚ ਤੁਹਾਨੂੰ ਲੱਗਾ ਕਿ ਇਹ ਫਿਲਮ ਜਿਹੜੀ ਹੈ ਕਰਨੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਨੇ ਲੋਕ ਜਿਹੜੇ ਨੇ ਸੈਂਸਿਟਿਵ ਬਹੁਤ ਹੋ ਰਹੇ ਨੇ, ਜਿਹੜੇ ਆਪਣੇ ਵੱਡੇ ਵਡੇਰੇ ਨੇ, ਹੈ ਨਾ, ਅਸੀਂ ਉਹਨਾਂ ਨਾਲ ਟੁੱਟ ਵੀ ਰਹੇ ਹਾਂ ਤੇ ਕਿਤੇ ਨਾ ਕਿਤੇ ਕਹੀਏ ਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਉਹ ਕਨਫਿਊਜ਼ ਵੀ ਬਹੁਤ ਆ।
ਫਿਲਮਾਂ ਦੀ ਜੇ ਗੱਲ ਕਰੀਏ, ਮੈਨੂੰ ਲੱਗਦਾ ਕਿ ਹਰ ਤਰ੍ਹਾਂ ਦੀ ਫਿਲਮ ਬਣਨੀ ਚਾਹੀਦੀ ਹੈ।
ਜਿਹੜਾ ਸਾਡਾ ਯੂਥ ਹੈ, ਬੱਚੇ ਨੇ, ਉਹਨਾਂ ਨੂੰ ਫਨ ਲਵਿੰਗ ਫਿਲਮਸ ਜ਼ਿਆਦਾ ਪਸੰਦ ਨੇ, ਬਟ ਉਹਨਾਂ ਫਿਲਮਾਂ ਦੇ ਵਿੱਚ ਜੇ ਕਿਤੇ ਨਾ ਕਿਤੇ ਇਹੋ ਜਿਹੀ ਕੋਈ ਫਿਲਮ, ਜਦੋਂ ਸਿਨੇਮਾ ਦਾ ਦੌਰ ਅੱਛਾ ਹੋਵੇ, ਹਰ ਕੋਈ ਥੀਏਟਰ ਦੇ ਵਿੱਚ ਜਾ ਰਿਹਾ ਹੋਵੇ, ਫਿਲਮਾਂ ਦੇਖਣ ਜਾ ਰਿਹਾ ਹੋਵੇ, ਤਾਂ ਇੱਦਾਂ ਦੀ ਕੋਈ ਫਿਲਮ ਆ ਜਾਏ ਜਿਹਦੇ ਨਾਲ ਤੁਹਾਡੇ ਇਮੋਸ਼ਨਸ ਵੀ ਜੁੜੇ ਹੋਣ, ਤੁਹਾਡੀ ਫੈਮਿਲੀ ਦੇ ਰਿਚੁਅਲਸ ਵੀ ਜੁੜੇ ਹੋਏ ਹੋਣ, ਤਾਂ ਬਹੁਤ ਵਧੀਆ ਗੱਲ ਹੋ ਜਾਂਦੀ ਹੈ।
ਜੀ।
ਇੱਕ ਜਿਹੜੀ ਡਾਇਵਰਸਿਟੀ ਹੈ ਉਹ ਜ਼ਰੂਰੀ ਹੈ ਨਾ, ਸਿਨੇਮਾ ਦੇ ਵਿੱਚ ਵੀ ਜ਼ਰੂਰੀ ਹੈ।
ਜੀ।
ਇੱਕੋ ਤਰ੍ਹਾਂ ਦੀ ਫਿਲਮ ਆਪਾਂ ਦੇਖ ਦੇਖ ਕੇ ਵੀ ਅੱਕ ਜਾਂਗੇ। ਤਾਂ ਮੈਨੂੰ ਲੱਗਦਾ ਕਿ ਇਹ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਇਹਦੇ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਆਪਣੇ ਨਾਲ ਰਿਲੇਟ ਕਰਦੇ ਹਾਂ, ਖਾਸ ਤੌਰ 'ਤੇ ਫੈਮਲੀਜ਼ ਜਿਹੜੀਆਂ ਰਿਲੇਟ ਕਰਦੀਆਂ ਨੇ, ਬੱਚੇ ਕੋਈ ਚੀਜ਼ ਚੰਗੀ ਕੋਈ ਸਿੱਖ ਕੇ ਜਾਣਗੇ, ਤਾਂ ਇਹ ਇੱਕ ਚੰਗਾ ਸਟੈਪ ਵੀ ਹੈ ਔਰ ਇਹ ਚੰਗੀ ਨਿਸ਼ਾਨੀ ਹੈ ਸਿਨੇਮਾ ਦੇ ਗਰੋ ਕਰਨ ਦੀ।
ਜੀ। ਅੱਛਾ, ਅਗਰ ਅਸੀਂ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਡਿਵੋਸ਼ਨਲੀ ਹੁਣ ਬਹੁਤ ਜ਼ਿਆਦਾ ਜਿਹੜਾ ਹੈ ਜੁੜ ਚੁੱਕੇ ਹੋ, ਹੈ ਨਾ? ਤਾਂ ਉਸ ਤੋਂ ਬਾਅਦ ਤੁਹਾਡੀ ਪਰਸਨੈਲਿਟੀ 'ਚ, ਤੁਹਾਡੀ ਲਾਈਫ 'ਚ ਇੱਕ ਬਹੁਤ ਵੱਡਾ ਜਿਹੜਾ ਚੇਂਜ ਆਇਆ ਹੋਵੇ ਪੋਜ਼ੀਟਿਵਲੀ?
ਇਹ ਗੱਲ ਹੀ ਪੋਜ਼ੀਟਿਵ ਹੈ ਬੇਸਿਕਲੀ ਤਾਂ, ਜਿਹੜਾ ਡਿਵੋਸ਼ਨ ਨੂੰ ਦਾ ਹੋ ਜਾਣਾ, ਸਪਿਰਚੁਅਲਿਟੀ ਦਾ ਆ ਜਾਣਾ।
ਜੀ।
ਮੈਂ ਨਹੀਂ ਇਹ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਹੋ ਗਿਆ ਜਾਂ ਮਤਲਬ ਵੀ ਮੈਨੂੰ ਬਹੁਤ ਨੌਲੇਜ ਆ ਗਈ ਜਾਂ ਕੁਛ ਇੱਦਾਂ ਨਹੀਂ। ਮੈਂ ਇੱਕ ਵਹਾਅ ਦੇ ਵਿੱਚ ਤੁਰਿਆ ਜਾ ਰਿਹਾ ਜਿੱਥੇ ਮੈਨੂੰ ਲਾਈਫ ਲੈ ਕੇ ਜਾ ਰਹੀ ਹੈ, ਜੋ ਪਰਮਾਤਮਾ ਜਿਵੇਂ ਮੇਰੇ ਤੋਂ ਕਰਵਾ ਰਿਹਾ ਮੈਂ ਉਵੇਂ ਕਰ ਰਿਹਾ। ਮੈਂ Surrender ਹੋ ਕੇ ਚੱਲ ਰਿਹਾ ਅਤੇ ਉਹਦੇ ਨਾਲ ਇਹ ਹੈ ਕਿ ਤੁਹਾਡੀ ਲਾਈਫ ਦੇ ਵਿੱਚ ਥੋੜ੍ਹਾ ਠਰਮਾ ਹੋ ਜਾਂਦਾ। ਆਪਾਂ ਵਾਧੂ ਦੀ ਭੱਜ ਦੌੜ, ਭੱਜ ਨੱਠ ਜਿਹੜੀ ਇਸ ਫਿਲਮ ਦੇ ਕਿਰਦਾਰਾਂ ਦੇ ਵਿੱਚ ਵੀ ਹੈ, ਸਿਰਫ ਬਾਪੂ ਜੀ ਦੇ ਕਰੈਕਟਰ ਛੱਡ ਕੇ ਬਾਕੀ ਜੋ ਇੱਕ ਜ਼ਿੰਦਗੀ ਦੀ ਦੌੜ ਦੇ ਵਿੱਚ ਚੱਲੇ ਹੋਏ ਆ, ਉਹ ਜਿਹੜੀ ਇੱਕ ਥੋੜ੍ਹਾ ਜਿਹਾ ਠਹਿਰਾਓ ਹੈ ਨਾ, ਉਹ ਲਾਈਫ ਦੇ ਵਿੱਚ ਜ਼ਰੂਰੀ ਹੈ।
ਹੂੰ ਹੂੰ
ਮੈਂ ਉਹੀ ਫੀਲ ਕਰਦਾ ਕਿ ਉਹ ਥੋੜ੍ਹਾ ਜਿਹਾ ਆਇਆ।
ਜੀ। ਅੱਛਾ, ਅਗਰ ਅਸੀਂ ਇਸ ਫਿਲਮ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਜਿਹੜੇ ਕਿਰਦਾਰ ਨੇ ਨਾ, ਉਹ ਕਿਤੇ ਨਾ ਕਿਤੇ ਜਿਵੇਂ ਹੁਣੇ ਤੁਸੀਂ ਕਿਹਾ ਕਿ ਆਪੋ ਆਪਣੀ ਦੌੜ ਦੇ ਵਿੱਚ ਹੈਗੇ ਨੇ, ਹੈ ਨਾ? ਉਹਦੀ ਲਾਈਫ ਜਿਹੜੀ ਹੈ, ਜਿਵੇਂ ਬਾਪੂ ਜੀ ਦਾ ਕਰੈਕਟਰ ਹੋ ਗਿਆ, ਤੁਹਾਡਾ ਕਰੈਕਟਰ ਹੋ ਗਿਆ, ਮੈਡਮ ਦਾ ਕਰੈਕਟਰ ਹੋ ਗਿਆ, ਉਹਦੇ ਵਿੱਚ ਇੱਕ ਚੀਜ਼ ਜਿਹੜੀ ਸਾਨੂੰ ਵੇਖਣ ਨੂੰ ਮਿਲਦੀ ਹੈ ਕਿ ਉਹ ਬੱਚੇ ਦੀ ਲਾਈਫ 'ਤੇ ਕੀ ਪ੍ਰਭਾਵ ਪਾ ਰਿਹਾ। ਤੁਹਾਨੂੰ ਲੱਗਦਾ ਜਦੋਂ ਫੈਮਿਲੀਜ਼ ਡਿਸਟਰਬ ਹੁੰਦੀਆਂ ਤਾਂ ਉਹ ਬੱਚੇ ਦੀ ਜਿਹੜੀ ਪਰਵਰਿਸ਼ ਹੈ ਉਹ 'ਤੇ ਸਭ ਤੋਂ ਵੱਧ ਜਿਹੜਾ ਇਹ ਇਫੈਕਟ ਪੈਂਦਾ?
ਹਾਂ ਬਿਲਕੁਲ, ਕਿਉਂਕਿ ਉਹਨੇ ਜੋ ਸਿੱਖਣਾ ਪਹਿਲਾਂ ਤਾਂ ਘਰੋਂ ਹੀ ਸੰਸਕਾਰ ਮਿਲਣਗੇ ਨਾ।
ਹੂੰ
ਪਹਿਲਾਂ ਜੇ ਪੇਰੈਂਟਸ ਨੂੰ ਇਸ ਹਿਸਾਬ ਨਾਲ ਆਪਸ 'ਚ ਲੜਦੇ ਝਗੜਦੇ ਟੈਨਸ਼ਨਾਂ ਦੇ ਵਿੱਚ ਦੇਖੇਗਾ, ਬੱਚੇ ਦੀ ਪਰਵਰਿਸ਼ ਵੀ ਉਵੇਂ ਦੀ ਹੀ ਹੋਏਗੀ।
ਹੂੰ
ਤਾਂ ਇਹਦੇ ਵਿੱਚ ਨਾ ਬਹੁਤ ਖੂਬਸੂਰਤ ਰਿਸ਼ਤਾ ਜਿਹੜਾ ਜੋ ਯੋਗ ਸਰ ਔਰ ਜਿਹੜਾ ਅਰਮਾਨ ਹੈ, ਇਹਨਾਂ ਦਾ ਜਿਵੇਂ ਮੂਲ ਨਾਲੋਂ ਵਿਆਜ ਪਿਆਰਾ ਨਾ, ਉਸ ਤਰੀਕੇ ਨਾਲ ਜਿਹੜਾ ਪੋਤੇ ਔਰ ਦਾਦੇ ਦਾ ਇੱਕ ਰਿਲੇਸ਼ਨ, ਔਰ ਉਸ ਰਿਲੇਸ਼ਨ ਦੇ ਵਿੱਚ ਪੇਰੈਂਟਸ ਦੇ ਆਪਣੇ ਕੰਮਾਂ, ਆਪਣੇ ਸਵਾਰਥਾਂ, ਆਪਣੇ ਬਿਜ਼ੀਨੈਸ ਦਾ ਆ ਜਾਣਾ ਔਰ ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਮਿਸ ਅੰਡਰਸਟੈਂਡਿੰਗਸ ਨੇ ਉਹ ਖੜ੍ਹੀਆਂ ਹੋ ਜਾਣਾ, ਮਿਸਅੰਡਰਸਟੈਂਡਿੰਗਸ ਹੀ ਕਹੂੰਗਾ, ਕਿਉਂਕਿ ਮੈਂ ਸਾਰਿਆਂ ਦੇ ਕਰੈਕਟਰਸ ਦੀ ਜੇ ਗੱਲ ਕਰਾਂ ਤਾਂ ਸਾਰੇ ਆਪੋ ਆਪਣੀ ਜਗ੍ਹਾ ਸਹੀ ਨੇ, ਸਭ ਠੀਕ ਨੇ, ਉਹ ਮਿਸਅੰਡਰਸਟੈਂਡਿੰਗਸ ਹੀ ਨੇ ਅਤੇ ਉਹਦੇ ਨਾਲ ਓਬਵੀਅਸਲੀ ਉਹ ਬੱਚੇ ਦੀ ਲਾਈਫ ਜਿਹੜੀ ਉਹ ਸਫਰ ਕਰ ਰਹੀ ਹੈ।
ਜੀ। ਹੂੰ
ਤਾਂ ਇਹ ਸਿਰਫ ਇਸ ਫਿਲਮ ਦੀ ਕਹਾਣੀ ਨਹੀਂ, ਇਹਦੇ ਨਾਲ ਬਹੁਤ ਸਾਰੀਆਂ ਫੈਮਲੀਜ਼ ਹੋਣਗੀਆਂ ਜਿਹੜੀਆਂ ਇਸ ਚੀਜ਼ ਨੂੰ ਸੋਚਣਗੀਆਂ ਕਿ ਹਾਂ, ਸਾਡੇ ਬੱਚਿਆਂ ਦੇ ਉੱਤੇ ਵੀ ਹੋ ਸਕਦਾ ਇਸ ਤਰ੍ਹਾਂ ਦਾ ਅਸਰ ਪੈਂਦਾ ਹੋਵੇ। ਸੋ ਇਹ ਬਹੁਤ ਵੱਡੀ ਗੱਲ ਹੈ ਜਿਹੜੀ ਇਹ ਫਿਲਮ ਦਰਸਾ ਰਹੀ ਹੈ।
ਅੱਛਾ ਯੋਗਰਾਜ ਸਰ, ਤੁਹਾਡੇ ਤੋਂ ਇੱਕ ਸਵਾਲ ਹੈ। ਜਦੋਂ ਅਸੀਂ ਸ਼ਾਇਰ ਫਿਲਮ ਦੇਖੀ ਸੀ ਨਾ, ਤਾਂ ਉਹਦੇ ਵਿੱਚ ਤੁਹਾਡਾ ਤੇ ਸਰਤਾਜ ਸਰ ਦੇ ਜਿਹੜੇ ਸੀਨ ਸੀਗੇ ਦਾਦੇ ਤੇ ਪੋਤੇ ਦੇ, ਉਹ ਬਹੁਤ ਸੋਹਣੇ ਸੀਗੇ। ਇਹਦੇ ਵਿੱਚ ਵੀ ਜਿਹੜੀ ਤੁਹਾਡੀ ਇੱਕ ਬੌਂਡਿੰਗ ਦਿਖਾਈ ਗਈ ਹੈ ਫਿਲਮ ਦੇ ਵਿੱਚ Apne Ghar Begane 'ਚ ਤੁਹਾਡੇ ਪੋਤੇ ਦੇ ਨਾਲ, ਤਾਂ ਅਸੀਂ ਨਾ ਕਈ ਵਾਰੀ ਤੁਹਾਡੀਆਂ ਜਿੱਦਾਂ ਰੀਲਸ ਆ ਜਾਂਦੀਆਂ ਨੇ, ਤਾਂ ਤੁਸੀਂ ਆਪਣੇ ਉਹਨਾਂ ਨੂੰ ਵੀ ਨਾ ਆਪਣੇ ਜਿਹੜੇ ਗ੍ਰੈਂਡਸਨ ਨੇ, ਗ੍ਰੈਂਡ ਡਾਟਰ ਨੇ, ਤੁਸੀਂ ਉਹਨਾਂ ਨਾਲ ਖੇਡ ਰਹੇ ਹੁੰਦੇ ਹੋ, ਉਹਨਾਂ ਨੂੰ ਪੰਜਾਬੀ ਪੜ੍ਹਾ ਰਹੇ ਹੁੰਦੇ ਹੋ। ਇੱਕ ਮੈਂ ਤੁਹਾਡੀ ਵੀਡੀਓ ਦੇਖੀ ਸੀ। ਤਾਂ ਜਦੋਂ ਤੁਸੀਂ ਐਕਟ ਕਰਦੇ ਹੋ ਤਾਂ ਉਹਨਾਂ ਦੀ ਯਾਦ ਆਉਂਦੀ ਹੁੰਦੀ ਹੈ ਕਿ ਹਾਂ ਮੇਰੀ ਪੋਤੀ ਹੈ, ਜਾਂ ਉਹ ਇੱਦਾਂ ਕਰਦੇ ਹੁੰਦੇ ਨੇ, ਮੇਰੇ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਇੱਦਾਂ ਕਰਦੇ ਹੁੰਦੇ ਨੇ?
ਮੈਨੂੰ ਸ਼ਾਇਦ ਅਜੇ ਬਹੁਤ ਸਾਲ ਪਹਿਲਾਂ ਜਾਂ 20-22 ਸਾਲ ਪਹਿਲਾਂ, ਜਦ ਮੈਨੂੰ ਪਰਮਾਤਮਾ ਨੇ, ਮਹਾਰਾਜ ਨੇ ਇੰਨੀ ਮਿਹਰ ਨਹੀਂ ਸੀ ਕੀਤੀ, ਆਪਣੇ ਨਾਲ ਨਹੀਂ ਸੀ ਜੋੜਿਆ, ਤਾਂ ਸ਼ਾਇਦ ਮੈਨੂੰ ਉਹਨਾਂ ਦੀ ਯਾਦ ਆਉਂਦੀ ਹੁੰਦੀ। ਮੈਂ ਮਹਾਰਾਜ ਨੇ ਇੱਕ ਐਸੀ ਤੌਫੀਕ ਬਖਸ਼ੀ ਹੈ ਕਿ ਬਹੁਤ ਕਿਰਪਾ ਹੈ ਕਿ ਹਰ ਬੰਦੇ ਦੇ ਵਿੱਚ ਇੱਕ ਖੁਦਾ ਦਿਸਣ ਲੱਗ ਗਿਆ, ਆਲੇ ਦੁਆਲੇ ਐਂ ਦਿਸਦਾ ਵੀ ਰੱਬ ਹੀ ਹੈ। ਮੈਨੂੰ ਪਰਮਾਤਮਾ ਦੀ ਯਾਦ ਤੋਂ ਇਲਾਵਾ ਕਿਸੇ ਦੀ ਯਾਦ ਨਹੀਂ ਆਈ, ਨਾ ਆਪਣੇ ਬੱਚਿਆਂ ਦੀ ਆਈ, ਨਾ ਬੀਵੀ ਦੀ ਆਈ, ਨਾ ਪਿਓ ਦੀ ਆਈ, ਨਾ ਮਾਂ ਦੀ ਆਈ, ਨਾ ਕਿਸੇ ਦੀ ਆਈ। ਮੇਰਾ ਖਿਆਲ ਰੱਬ ਨੇ ਇੰਨੇ ਕੁ ਰੰਗ 'ਚ ਮੈਨੂੰ ਰੰਗ ਲਿਆ ਕਿ ਕਈ ਵਾਰੀ ਦਿਲ ਕਰਦਾ ਬੈਠ ਕੇ ਜਾ ਕੇ ਨਾ ਹੁਣ ਇਹੋ ਜਿਹੀ ਭਗਤੀ ਕਰਾਂ, ਇਹੋ ਜਿਹੀ ਭਗਤੀ ਕਰਾਂ, ਜਿੰਨੀ ਮਿਹਨਤ ਕੀਤੀ ਹੈ ਜ਼ਿੰਦਗੀ 'ਚ, ਫਿਲਮਾਂ ਦੇ ਵਿੱਚ, ਕ੍ਰਿਕਟ ਦੇ ਵਿੱਚ, ਯੂਵੀ ਨੂੰ ਬਣਾਉਣ 'ਚ, ਪਰਿਵਾਰ ਪਾਲਣ 'ਚ, ਚਾਰ ਚਾਰ ਟੱਬਰ ਪਾਲ ਤੇ, ਇੰਨੀ ਕੁ ਮਿਹਨਤ ਕਰਕੇ, ਉਸ ਤਪ ਕਰਕੇ ਉਸ ਰੱਬ ਦੇ ਨੇੜੇ ਜਾਵਾਂ, ਇਹ ਮੇਰਾ ਇੱਕ ਜ਼ਿੰਦਗੀ ਦਾ ਵਿਸ਼ਾ। ਓਨੈਸਟਲੀ ਬੀਬਾ ਜੀ, ਮੈਂ ਨਾ ਕਿਸੇ ਨੂੰ ਮਿਸ ਕਰਦਾ, ਨਾ ਮੈਨੂੰ ਯਾਦ ਆਉਂਦੀ ਹੈ। ਪਹਿਲਾਂ ਬਹੁਤ ਹੁੰਦਾ ਸੀ, ਮੇਰੇ ਨਾਲ ਇਹ ਹੋ ਗਿਆ, ਮੇਰੇ ਨਾਲ ਐ ਹੋ ਗਿਆ, ਮੈਨੂੰ ਐਂ ਕਿਉਂ ਹੋਇਆ, ਫਲਾਨਾ ਕਿਉਂ ਹੋਇਆ, ਉਹ ਚੀਜ਼ਾਂ ਹੁਣ ਨਾ ਖਤਮ ਹੋ ਗਈਆਂ ਨੇ। ਮੈਂ ਸਮਝਦਾ ਕਿ ਇੱਕ ਅਖੀਰਲੀ ਪੌੜੀ ਹੈ ਜਿਹੜੀ ਰਹਿ ਗਈ ਹੈ, ਜਿਹਨੂੰ ਪਾਰ ਕਰਨਾ। ਅੰਗਰੇਜ਼ੀ 'ਚ ਕਹਿੰਦੇ it's time to meet God. ਬਥੇਰਾ ਕੁਛ ਕਰ ਲਿਆ, ਰੱਬ ਨੇ ਬਹੁਤ ਕੁਛ ਦਿੱਤਾ, ਕੀ ਕੁਛ ਆਪਾਂ ਮੰਗੀਏ। ਫਿਲਮਾਂ ਦੀ ਗੱਲ ਕਰੀਏ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰਾ ਮੁਕਾਮ ਐਡਾ ਵੱਡਾ ਬਣ ਜਾਊਗਾ। ਮੈਂ ਕ੍ਰਿਕਟ ਦੇ ਵਿੱਚ ਜੋ ਮੁਕਾਮ ਬਣਾਉਣਾ ਚਾਹੁੰਦਾ ਸੀ ਉਹ ਨਹੀਂ ਬਣਿਆ, ਰੱਬ ਨੇ ਮੇਰੇ ਪੁੱਤਰ ਦੇ ਥਰੂ ਬਣਾ ਦਿੱਤਾ। ਉਸ ਪਰਮਾਤਮਾ ਨੇ ਮੈਨੂੰ ਬਹੁਤ ਕੁਛ ਦਿੱਤਾ, ਮੈਂ ਮਤਲਬ ਮੈਨੂੰ ਤਾਂ ਮੰਗਦੇ ਵੀ ਸ਼ਰਮ ਆਉਂਦੀ ਹੈ। ਬਟ ਇਨਸਾਨ ਜਦ ਤੱਕ ਜਿਉਂਦਾ ਹੈ ਨਾ, ਉਸ ਪਰਮਾਤਮਾ ਦੀ ਹਰ ਹੋਂਦ ਦੇ ਵਿੱਚ ਉਹਨੂੰ ਨਿਕਲ ਕੇ ਕੋਈ ਨਾ ਕੋਈ ਚੀਜ਼ ਕਰਨੀ ਚਾਹੀਦੀ ਹੈ। ਜੇ ਆਪਾਂ ਫਿਲਮਾਂ ਦੀ ਗੱਲ ਕਰੀਏ,
ਹਾਂਜੀ।
ਤਾਂ ਮੈਨੂੰ ਐਂ ਲੱਗਦਾ ਪਰਮਾਤਮਾ ਮੇਰੇ ਤੋਂ ਬਹੁਤ ਮਿਹਰਬਾਨ ਹੈ, ਉਹ ਆਪੇ ਹੀ ਕਰਾ ਰਿਹਾ। ਹੁਣ ਮੈਂ ਰੋਸ਼ਨ ਜੀ ਨੇ ਬੜੀ ਸੋਹਣੀ ਗੱਲ ਕਹੀ ਹੈ, ਜਿੱਧਰ ਰੱਬ ਲਈ ਫਿਰਦਾ ਮੈਂ ਉੱਧਰ ਜਾਂਦਾ। ਇਸ ਤੋਂ ਵੱਡਾ Surrender ਨਹੀਂ ਹੋ ਸਕਦਾ।
ਹਾਂਜੀ।
ਮੈਨੂੰ ਪਤਾ ਲੱਗਦਾ ਫਿਲਮਾਂ 'ਚ ਹੋ ਕੀ ਰਿਹਾ, ਕੀ ਮੈਨੂੰ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਬਹੁਤ ਬੜੇ ਬੜੇ ਖਿਤਾਬ, ਬੜਾ ਬੜਾ ਕੁਛ ਕਿਹਾ ਜਾ ਰਿਹਾ। ਮੈਂ ਕਿਹਾ ਪਰਮਾਤਮਾ ਇਹ ਸਭ ਤੇਰੀ ਕਿਰਪਾ ਹੈ।
ਹੂੰ
ਉਹਦੇ ਵਿੱਚ ਮੇਰਾ ਪਰਿਵਾਰ, ਮੇਰੇ ਬੱਚੇ, ਮੇਰੇ ਸਾਰੇ, ਉਹ ਮੇਰੀ ਬੜੀ ਇੱਜ਼ਤ, ਮਾਣ, ਸਤਿਕਾਰ ਤੇ ਪਿਆਰ ਮੈਨੂੰ ਕਰਦੇ ਹੈ। ਕਰਦੇ ਜਾਂ ਨਹੀਂ ਕਰਦੇ ਮੇਰਾ ਵਿਸ਼ਾ ਨਹੀਂ ਹੈ। ਮੈਨੂੰ ਰੋਸ਼ਨ ਜੀ ਬੈਠੇ ਹੈ, ਪਿਆਰ ਕਰਦੇ ਨਹੀਂ ਕਰਦੇ ਮੇਰਾ ਵਿਸ਼ਾ ਨਹੀਂ ਹੈ। ਮੇਰਾ ਵਿਸ਼ਾ ਨਹੀਂ ਹੈ ਕਿ ਦੁਨੀਆ ਮੈਨੂੰ ਪਿਆਰ ਕਰਦੀ ਹੈ ਕਿ ਨਹੀਂ ਕਰਦੀ, ਮੇਰਾ ਵਿਸ਼ਾ ਨਹੀਂ ਹੈ। ਮੇਰਾ ਵਿਸ਼ਾ ਇਹ ਹੈ ਕਿ ਮੈਂ ਦੁਨੀਆ ਨੂੰ ਤੇ ਸਾਰਿਆਂ ਨੂੰ ਪਿਆਰ ਕਰਦਾ, ਓਨਾ ਕਰਦਾ। ਸੋ ਮੈਨੂੰ ਇਹ ਬੜੀਆਂ ਛੋਟੀਆਂ ਚੀਜ਼ਾਂ ਲੱਗਦੀਆਂ, ਸ਼ੋਹਰਤ, ਪੈਸਾ ਧੇਲਾ। ਹਾਂ, ਮੈਂ ਮੰਗਦਾ ਬਹੁਤ ਕੁਛ ਆ ਰੱਬ ਤੋਂ, ਮੈਂ ਹੋਰ ਕਿਸੇ ਤੋਂ ਨਹੀਂ ਮੰਗਦਾ।
ਹੂੰ
ਮੈਨੂੰ ਆ ਵੀ ਚਾਹੀਦਾ, ਮੈਨੂੰ ਆ ਵੀ ਚਾਹੀਦਾ, ਮੈਨੂੰ ਆ ਵੀ ਦੇ, ਮੈਨੂੰ ਆ ਵੀ ਦੇ, ਮੈਂ ਤਾਂ ਤੇਰੇ ਤੋਂ ਮੰਗਣਾ। ਆ ਮੇਰੀ ਝੋਲੀ ਏਡੀ ਹੋਈ ਹੈ, ਹੈਂ ਆਹ ਹੁਣ Apne Ghar Begane ਫਿਲਮ ਲੱਗਣੀ ਹੈ, ਮੈਂ ਸੱਚੇ ਪਾਤਸ਼ਾਹ ਇਹਨੂੰ ਸੁਪਰ ਡੁਪਰ ਹਿੱਟ ਬਣਾ ਦੇ, ਮੈਂ ਤੇਰੇ ਕੋਲ ਮੰਗਣਾ। ਜੇ ਨਾ ਬਣਾਈ ਤਾਂ ਮੈਂ ਤੈਨੂੰ ਰੁੱਸ ਜੂੰਗਾ।
ਹੂੰ
ਅੱਛਾ, ਮੈਂ ਰੁੱਸ ਵੀ ਜਾਂਦਾ ਨਾ ਕਈ ਵਾਰੀ।
ਅੱਛਾ ਜੀ।
ਹਾਂ, ਮੈਂ ਨਹੀਂ ਬੋਲਣਾ ਤੇਰੇ ਨਾਲ, ਜਾ ਜਬ ਮੈਂ ਨਹੀਂ ਬੋਲਦਾ, ਤੇ ਚੁੱਪ ਕਰਕੇ ਨਿਕਲ ਜਾਈਦਾ।
ਹੂੰ
ਰੋਸ਼ਨ ਜੀ ਗੱਲ ਸੁਣਨ ਵਾਲੀ ਹੈ, ਚੁੱਪ ਕਰਕੇ ਨਿਕਲ ਜਾਂਦਾ, ਫੋਟੋ ਦੇਖ ਕੇ ਨਹੀਂ ਬੋਲਣਾ।
ਹੂੰ ਹੂੰ
ਫਿਰ ਨਾ ਉੱਥੋਂ ਪ੍ਰੇਮ ਜਿਹਾ ਜਾਗਦਾ, ਫਿਰ ਵਾਪਸ ਜਾਈਦਾ,
ਠੀਕ ਹੂੰ
ਫਿਰ ਗਲ ਲੱਗ ਕੇ ਰੋਣ ਲੱਗ ਜਾਈਦਾ, ਯਾਰ ਮੇਰੀ ਵੀ ਸੁਣ ਲਿਆ ਕਰ ਕਦੇ। This is how I talk to God every moment, every day. ਘਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ, ਕੀ ਹਾਲ ਚਾਲ ਹੈ ਬਾਬਿਓ, ਠੀਕ ਹੋ? ਨੀਂਦ ਆ ਗਈ ਚੰਗੀ? ਮੈਂ ਬਿਸਤਰਾ ਵਿਛਾਇਆ ਸੀ, ਫੁੱਲ ਰੱਖਿਆ ਸੀ, ਹੈਂ ਲੈ ਗਏ ਸੀ।
ਜੀ। ਹੂੰ
ਮੈਨੂੰ ਕਈ ਵਾਰੀ ਸਾਰੇ ਕਹਿੰਦੇ ਸਾਲਾ ਪਾਗਲ ਹੋ ਗਿਆ, ਪਰ ਪਤਾ ਕੀ ਹੈ, ਇੱਦਾਂ ਲੱਗਦਾ ਹੈ, ਤੁਹਾਨੂੰ ਮਹਿਸੂਸ ਹੁੰਦਾ ਹੈ। ਇਹਨਾਂ ਨਾਲ ਮੈਂ ਗੱਲ ਕਰਦਾ, ਕਿਸੇ ਨਾਲ ਕਰਦਾ, ਬਾਪੂ ਖੜ੍ਹਾ ਹੈ।
ਹੂੰ
ਸੋ I think ਉਹ ਇੱਕ ਚੀਜ਼ ਤੁਹਾਨੂੰ ਇਹੋ ਜਿਹੀ ਥਾਂ 'ਤੇ ਪਹੁੰਚਾ ਦਿੰਦੀ ਹੈ ਜਿੱਥੇ ਤੁਹਾਨੂੰ ਐਂ ਲੱਗਦਾ ਹੈ ਕਿ ਆਹ ਜਿਹੜੇ ਬੂਟੇ ਨੇ ਨਾ, ਇਹਨੂੰ ਵੀ ਕਰਦਾ ਹੋਰ ਬਈ ਭਲਵਾਨਾ ਕੀ ਹਾਲ ਚਾਲ ਤੇਰਾ।
ਹੂੰ
ਸੋ I think ਉਹ ਜ਼ੋਨ ਦੇ ਵਿੱਚ ਮੈਨੂੰ ਮਹਾਰਾਜ ਲੈ ਗਏ, ਮੇਰਾ ਉਹਦੇ ਬਗੈਰ ਦਿਲ ਨਹੀਂ ਲੱਗਦਾ,
ਹੂੰ
ਓਨੈਸਟਲੀ ਨਹੀਂ ਲੱਗਦਾ।
ਕਿਆ ਬਾਤ ਹੈ! ਇਹ ਕਿਰਪਾ ਵੀ ਮੈਨੂੰ ਲੱਗਦਾ ਕਿਸੇ ਕਿਸੇ ਤੇ ਹੁੰਦੀ ਹੈ। ਅੱਛਾ ਸਰ, ਜਿਵੇਂ ਤੁਸੀਂ ਹੁਣੇ ਦੱਸਿਆ ਨਾ ਕਿ ਮੈਨੂੰ ਐਂ ਲੱਗਦਾ ਕਿ ਵਾਹਿਗੁਰੂ ਮੇਰੇ ਅੰਗ ਸੰਗ ਹੀ ਨੇ, ਤਾਂ ਜਿੱਦਾਂ ਤੁਸੀਂ ਹੁਣੇ ਕਿਹਾ ਕਿ ਲੋਕੀ ਮੈਨੂੰ ਐਵੇਂ ਕਹਿੰਦੇ ਨੇ, ਤਾਂ ਜਿਹੜੇ ਤੁਹਾਡੇ ਘਰ ਦੇ ਨੇ, ਤਾਂ ਉਹ ਵੀ ਤੁਹਾਨੂੰ ਮਤਲਬ ਤੁਹਾਨੂੰ ਵੇਖ ਕੇ ਉਹ ਵੀ ਰੱਬ ਪਾਸੇ ਨੂੰ ਇੰਨਾ ਹੀ ਮਤਲਬ ਬਲੀਵ ਉਹਨਾਂ ਦਾ ਵੀ ਵਧਿਆ?
ਨਹੀਂ ਜੀ, ਉਹ ਸਾਰੇ ਨਹੀਂ ਉਸ ਰਾਹ 'ਤੇ ਚੱਲ ਸਕਦੇ, ਬੜਾ ਮੁਸ਼ਕਲ ਹੈ। ਅਰਦਾਸ ਕਰੀਦੀ ਹੈ, ਮਹਾਰਾਜ ਤੇਰਾ ਦਿੱਤਾ ਪਰਿਵਾਰ, ਤੇਰੇ ਦਿੱਤੇ ਬੱਚੇ, ਤੇਰੀਆਂ ਦਿੱਤੀਆਂ ਔਰਤਾਂ ਨੇ, ਤੇਰਾ ਦਿੱਤਾ ਸਾਰਾ ਕੁਛ ਹੈ, ਤੂੰ ਇਹਨੂੰ ਆਪਣੇ ਨਾਲ ਜੋੜ ਲੈ, ਇਹਨਾਂ ਦੇ ਨਾਲ ਤੁਰ, ਸਭ ਕੁਛ ਕਰ, ਸਭ ਦਾ ਭਲਾ ਕਰ।
ਉਹ ਜੁੜੇ ਕਿ ਨਹੀਂ ਜੁੜੇ, ਮੈਨੂੰ ਮੇਰਾ ਮਤਲਬ ਨਹੀਂ ਹੈ ਉਹ, ਕਿਉਂਕਿ ਉਹ ਮੇਰੀ ਹੋਂਦ ਨਹੀਂ ਹੈ, ਉਹ ਹੋਂਦ ਰੱਬ ਦੀ ਹੈ।
ਜੀ।
ਰੱਬ ਨੇ ਬੀਵੀ ਦਿੱਤੀ, ਰੱਬ ਨੇ ਮਾਂ ਦਿੱਤੀ, ਰੱਬ ਨੇ ਪਿਓ ਦਿੱਤਾ, ਰੱਬ ਨੇ ਬੱਚੇ ਦਿੱਤੇ, ਰੱਬ ਨੇ ਸ਼ੋਹਰਤ ਦਿੱਤੀ, ਰੱਬ ਨੇ ਪੈਸਾ ਦਿੱਤਾ, ਰੱਬ ਨੇ ਸਭ ਕੁਝ ਦਿੱਤਾ, ਸਭ ਕੁਝ ਰੱਬ ਨੇ ਦਿੱਤਾ, ਉਹਦਾ ਹੈ। ਉਹ ਅੱਗ ਲਾ ਦੇਵੇ, ਪੁੱਠਾ ਕਰ ਦੇਵੇ, ਸਿੱਧਾ ਕਰ ਦੇਵੇ, ਤੂੰ ਜਾਣੇ ਤੇਰਾ ਕੰਮ ਜਾਣੇ। ਮੈਂ ਤੇਰਾ, ਇਹ ਤੇਰਾ ਹੈ, ਸਭ ਕੁਝ ਤੇਰਾ ਹੀ ਤੇਰਾ ਹੈ। ਸੋ I think ਉਸ ਜ਼ੋਨ ਦੇ ਵਿੱਚ ਫਸ ਕੇ ਨਾ ਬੇਟਾ, ਤੁਸੀਂ ਲਾਈਫ ਦੇ ਵਿੱਚ ਤੁਹਾਨੂੰ ਲੋੜ ਨਹੀਂ ਕਿਸੇ ਦੀ। ਜੇ ਮੈਂ ਸੌਣਾ ਤਾਂ ਮੈਂ ਸੌ ਹੀ ਜਾਣਾ ਉਹਦੀ ਯਾਦ 'ਚ, ਜੇ ਮੈਨੂੰ ਲੈ ਕੇ ਜਾਣਾ ਤਾਂ ਲੈ ਜਾਈਂ, ਪਰ ਜਦ ਅੱਖ ਖੁੱਲੇ ਤੇ ਤੇਰੀ ਗੋਦ ਹੋਣੀ ਚਾਹੀਦੀ ਹੈ। ਸੋ I think Apne Ghar Begane ਵੀ ਜਦ ਮੈਂ ਸ਼ੂਟਿੰਗ ਕਰ ਰਿਹਾ ਸੀ, ਬਰਫਾਂ 'ਚ ਭੱਜ ਰਿਹਾ ਸੀ, ਇਹ ਬੜੇ ਵਰਿਡ ਸੀ ਸਾਰੇ,
ਹਾਂਜੀ। ਹੂੰ।
ਬਲਰਾਜ ਬੜਾ ਵਰਿਡ ਸੀ, ਬਿਮਾਰ ਸੀ, ਬੁਖਾਰ 103 ਸੀ, ਗੋਲੀਆਂ ਲਈਆਂ ਸੀ, ਸਭ ਕੁਝ ਕਰ ਰਹੇ ਸੀ, ਠੰਡ ਬੜੀ ਸੀ, -32 ਡਿਗਰੀ ਸੀ। ਮੈਂ ਕਿਹਾ, ਬਲਰਾਜ ਮੈਂ ਮਰਦਾ ਨਹੀਂ, ਤੂੰ ਸ਼ੂਟਿੰਗ ਕਰ। ਮੈਂ ਕਿਹਾ ਜਿੱਦਣ ਮੈਂ ਜਾਣਾ ਹੋਊਗਾ ਨਾ, ਮੈਨੂੰ ਯਕੀਨ ਹੈ ਰੱਬ ਮੈਨੂੰ ਦੱਸ ਦੂਗਾ, 10 ਕੁ ਦਿਨ 15 ਦਿਨ ਪਹਿਲਾਂ, ਕਾਕਾ ਆਪਦੀ ਤਿਆਰੀ ਕਰ ਲੈ, ਆਪਾਂ ਚੱਲੇ ਹਾਂ। ਸੋ I think ਉਹ ਜ਼ੋਨ ਦੇ ਵਿੱਚ ਮੈਂ ਚਲੇ ਜਾਣਾ ਚਾਹੁੰਦਾ, ਉਸ ਨੂੰ ਪਰਮਾਤਮਾ ਨੂੰ 24 ਘੰਟੇ ਯਾਦ ਕਰਦੇ ਕਰਦੇ। ਇੱਕ ਚੀਜ਼ ਮੇਰੇ 'ਚ ਬੜੀ ਹੋ ਗਈ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਮੈਨੂੰ ਜੇ ਮੈਂ ਕਿਸੇ ਨੂੰ ਕੁਛ ਕਹਿ ਤਾ ਨਾ,
ਜੀ।
ਪਰਸੋਂ ਦੀ ਗੱਲ ਕੀ ਹੋਈ,
ਹੂੰ।
ਮੇਰੀ ਵਾਈਫ ਨੇ ਤੰਗ ਆ ਗਈ, ਉਹ she is right, ਕਿ ਸਾਲਾ ਇਹ ਕੀ ਸਿਸਟਮ ਹੈ ਵੀ ਅਸੀਂ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੇ।
ਹੂੰ।
ਮੈਂ ਕਿਹਾ ਨਹੀਂ ਤੂੰ ਹੈਗੀ ਹੈ।
ਹੂੰ।
ਉਹ ਹੋਂਦ ਰੱਬ ਨਾਲ ਇੰਨੀ ਵੱਧ ਗਈ ਹੈ ਤੇ ਉਹ ਮੇਰੇ ਨਾਲ ਲੜ ਪਈ,
ਅੱਛਾ।
ਉਹਦਾ ਰਾਈਟ ਹੈ, ਲੜ ਪਈ ਉਹ। ਕੁਛ ਮੈਂ ਵੀ ਕਹਿਤਾ ਵੀ ਮੇਰੇ ਪਰਮਾਤਮਾ ਬਾਰੇ ਗੱਲ ਨਹੀਂ ਕਰਨੀ, ਤੇ ਉਹ ਕਹਿੰਦੀ ਚੰਗਾ ਫਿਰ ਅੱਜ ਜਾਂ ਤਾਂ ਰਵਾਂਗੇ ਜਾਂ ਪਾਸੇ ਹੋ ਜਾਵਾਂਗੇ। ਮੈਂ ਕਿਹਾ ਚੰਗਾ ਫਿਰ ਆਈ ਜਾ, ਕੱਢ ਪੇਪਰ, ਚੱਲ ਤਲਾਕ ਫਲਾਨਾ ਇਹ ਉਹ।
ਹੂੰ।
ਮੈਂ ਕਿਹਾ ਯਾਰ ਇੰਨੀ ਗੱਲ ਪਿੱਛੇ ਗੁੱਸੇ ਹੋ ਗਈ, ਮੇਰੇ ਤੋਂ ਗਲਤੀ ਹੋ ਗਈ।
ਹੂੰ।
ਉਹ ਜਿਹੜੀ ਜ਼ੋਨ ਸੀ ਨਾ, ਉਹ ਮੈਂ ਕਿਹਾ ਮੇਰੇ ਤੋਂ ਗਲਤੀ ਹੋ ਗਈ, ਮੇਰੀ ਅੱਖ 'ਚ ਹੰਝੂ ਆ ਗਿਆ, ਐਂਡ she ਹੱਗਡ ਮੀ। ਹੈ you understand ਮੈਂ ਕੀ ਕਹਿ ਰਿਹਾ?
ਹਾਂਜੀ।
ਉਹ ਮੈਨੂੰ ਉਹ ਨਹੀਂ ਵੀ ਤਕਲੀਫ ਹੋਈ ਵੀ ਮੈਂ ਕਿਉਂ ਕਹਿ ਬੈਠਿਆ। ਉਹ ਜਿਸ ਗੱਲ 'ਚ ਮੇਰੇ ਥੱਪੜ ਵੀ ਮਾਰ ਦਿੰਦੇ ਨਾ, ਤਾਂ ਵੀ ਮੈਂ ਕਹਿੰਦਾ ਕੋਈ ਭਾਗ ਤੇਰਾ ਹੱਕ। ਇਹ ਐਗਜ਼ਾਮਪਲ ਅਜੇ ਪਰਸੋਂ ਹੀ ਹੋਇਆ। ਇਸੇ ਤਰ੍ਹਾਂ ਮੈਨੂੰ ਹੁੰਦਾ ਕਿ ਜੇ ਮੈਂ ਕਿਸੇ ਨੂੰ ਉੱਚਾ ਬੋਲ ਪਿਆ, ਕੁਛ ਕਹਿ ਤਾ, ਤਾਂ ਫਿਰ ਮੈਨੂੰ ਐਂ ਲੱਗਦਾ ਯਾਰ ਮੈਂ ਕਿਉਂ ਬੋਲਿਆ। ਸੋ ਫਿਰ ਮੈਨੂੰ ਐਂ ਲੱਗਦਾ ਨਹੀਂ ਅਜੇ ਥੋੜ੍ਹਾ ਜਿਹਾ ਘੜਾ ਸਾਫ਼ ਨਹੀਂ, ਥੋੜ੍ਹਾ ਜਿਹਾ ਗੰਦਾ ਹੈ, ਥੋੜ੍ਹਾ ਜਿਹਾ ਇਹਨੂੰ ਹੋਰ ਸਾਫ਼ ਕਰ ਲਈਏ। ਅਤੇ ਜਦੋਂ ਉਹ ਬਿਲਕੁਲ ਸਾਫ਼ ਹੋ ਗਿਆ, ਉੱਦਣ ਫਿਰ ਪਰਮਾਤਮਾ ਹੀ ਪਰਮਾਤਮਾ, ਫਿਰ ਪਤਾ ਨਹੀਂ ਆਪਣੀ ਮੁਲਾਕਾਤ ਹੋਵੇ ਨਾ ਹੋਵੇ। ਗੱਲ ਆ ਹੈ।
ਕਿਆ ਸੋ I really ਵਿਸ਼ ਕਿ ਤੁਹਾਡੇ ਤੇ ਵਾਹਿਗੁਰੂ ਇਸ ਤਰ੍ਹਾਂ ਹੀ ਮਿਹਰ ਜਿਹੜੀ ਆ ਬਣਾ ਰੱਖੇ। ਸੋ ਰੋਸ਼ਨ ਸਰ, ਤੁਹਾਡਾ ਸਰ ਦੇ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਬਹੁਤ ਕੁਝ ਤੁਸੀਂ ਵੀ ਇਹਨਾਂ ਤੋਂ ਸਿੱਖਿਆ ਹੋਣਾ, ਆਪਣੇ ਤਜਰਬੇ ਤੁਸੀਂ ਇਹਨਾਂ ਨਾਲ ਸਾਂਝੇ ਕੀਤੇ ਹੋਣੇ, ਇਹਨਾਂ ਨੇ ਤੁਹਾਡੇ ਨਾਲ।
ਮੈਂ ਤਾਂ ਸਿੱਖਦਾ ਜੀ, ਹਰ ਫਿਲਮ 'ਚ ਹੀ ਸਿੱਖਦਾ ਸਰ ਦੇ ਨਾਲ। I think ਇਹ 6th 7th film ਹੈ ਸਾਡੀ ਇਕੱਠਿਆਂ, ਤੇ ਸਾਰਿਆਂ ਦੇ ਵਿੱਚ ਮੇਰੇ ਬਾਪੂ ਜੀ ਦਾ ਕਰੈਕਟਰ ਕੀਤਾ ਇਹਨਾਂ ਨੇ।
ਹਾਂਜੀ।
ਇੱਕ ਫਿਲਮ ਸੀਗੀ ਜਿਹਦੇ 'ਚ ਈਸ਼ਾ ਰਿਖੀ ਦੇ ਫਾਦਰ ਸਾਹਿਬ ਬਣੇ ਸੀਗੇ ਮੇਰੇ ਨਾਲ ਜਿਹੜੇ ਕੋ ਐਕਟਰ ਸੀਗੇ।
ਜੀ।
ਤਾਂ ਮਤਲਬ ਇਹ ਹਰ ਫਿਲਮ ਦੇ ਵਿੱਚ ਹੀ ਜਾਂ ਕਦੇ ਤਕਰਾਰ ਹੋਈ ਥੋੜ੍ਹੀ ਬਹੁਤ, ਇਹਨਾਂ ਤੋਂ ਸਿੱਖਦੇ ਬਹੁਤ ਕੁਛ ਆ।
ਹੂੰ।
ਪਰ ਅਸੀਂ ਤੇ ਦੋਨੇ ਚੀਜ਼ਾਂ ਸਿੱਖਦੇ ਹਾਂ ਨਾ, ਕੈਰੀਅਰ ਵਾਈਜ਼ ਵੀ ਹੈ ਨਾ, ਬਹੁਤ ਵੱਡਾ ਐਕਸਪੀਰੀਅੰਸ ਹੈ, ਔਰ ਸਪਿਰਚੁਅਲ ਵੀ, ਡਿਵੋਸ਼ਨਲ ਵੀ, ਹਰ ਚੀਜ਼ ਜਿਹੜੀ ਹੈ ਉਹ ਜ਼ਿਆਦਾ ਹੈ, ਉਹ ਇਹ ਜਿੰਨੀ ਵੰਡਣ ਉਨੀ ਘੱਟ ਹੈ।
ਜੀ। ਤਾਂ ਮਤਲਬ ਤੁਸੀਂ ਇੰਨਾ ਟਾਈਮ ਇਹਨਾਂ ਦੇ ਨਾਲ ਸਪੈਂਡ ਕੀਤਾ ਜੀ। ਹਾਂਜੀ। ਹੂੰ। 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 ਹੂੰ।
ਮਤਲਬ ਬਹੁਤ ਕਮਾਲ ਦੇ ਇਨਸਾਨ ਨੇ ਔਰ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਸ ਫਿਲਮ ਦੇ ਵਿੱਚ ਵੀ ਨਾ ਜੋ ਇਮੋਸ਼ਨਸ
ਹੂੰ।
ਇਸ ਕਿਰਦਾਰ ਦੇ ਵਿੱਚ ਚਾਹੀਦੇ ਸੀ, ਜੋ ਬਾਪੂ ਜੀ ਨੇ ਕੀਤੇ ਆ, ਮੈਨੂੰ ਸ਼ਾਇਦ ਕੋਈ ਹੋਰ ਹੁੰਦਾ ਤਾਂ ਇਹ ਉਵੇਂ ਨਾ ਬਣ ਪਾਉਂਦਾ। ਤੇ ਕਿਉਂਕਿ ਇਹ ਉਹ ਛੋਟਾ ਬੱਚਾ, ਉਹਦੇ 'ਤੇ ਜ਼ਿੰਮੇਵਾਰੀ ਘੱਟ ਸੀ ਨਾ ਅਰਮਾਨ, ਤਾਂ ਇਸ ਪੂਰੀ ਦੀ ਪੂਰੀ ਫਿਲਮ ਹੀ ਇਹਨਾਂ ਮੋਢਿਆਂ ਦੇ ਉੱਤੇ ਆ।
ਹਾਂਜੀ। ਹੂੰ। ਹੂੰ।
ਔਰ ਜਿਸ ਬਾਖੂਬੀ ਦੇ ਨਾਲ ਇਹਨਾਂ ਨੇ ਨਿਭਾਇਆ, ਤੁਸੀਂ ਉਹ ਥੀਏਟਰ 'ਚ ਵੇਖੋਗੇ ਨਾ 15 ਤੋਂ ਬਾਅਦ,
ਜੀ।
ਤੁਹਾਨੂੰ ਰੋਣ 'ਤੇ ਮਜਬੂਰ ਕਰ ਦੇਣਗੇ।
ਅੱਛਾ ਸਰ, ਜਦੋਂ ਨਾ ਅਸੀਂ ਕਿਸੇ ਪਰਸਨੈਲਿਟੀ ਦੇ ਨਾਲ ਮਿਲਦੇ ਹਾਂ, ਜਿਵੇਂ ਹੁਣ ਅਸੀਂ ਆਪਣੀ ਗੱਲ ਕਰੀਏ ਤਾਂ ਅਸੀਂ ਜਦੋਂ ਵੀ ਸਰ ਨੂੰ ਮਿਲਦੇ ਹਾਂ ਨਾ ਤਾਂ ਕੁਝ ਨਾ ਕੁਝ ਨਵਾਂ ਸਿੱਖ ਕੇ ਜਾਂਦੇ ਹਾਂ।
ਤੁਸੀਂ ਇਹ ਤਾਂ ਨਹੀਂ ਕਹੋਗੇ ਕਿ ਸਾਨੂੰ ਵੀ ਡਰ ਲੱਗਦਾ, ਉਹ ਬਹੁਤ ਪਿਆਰੇ ਇਨਸਾਨ ਹੈ।
ਤੁਸੀਂ ਇੰਨੀਆਂ ਫਿਲਮਾਂ ਨਹੀਂ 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 ਨਹੀਂ, ਮੈਂ ਸਰ ਨਾਲ ਜਦੋਂ ਵੀ ਇੰਟਰਵਿਊ ਕਰਦੀ ਹਾਂ ਨਾ ਤਾਂ ਹਮੇਸ਼ਾ ਸਰ ਇੰਨਾ ਇੰਸਪਾਇਰ ਕਰਦੇ ਨੇ ਤੇ ਹਮੇਸ਼ਾ ਇਹਨਾਂ ਨੇ ਮੈਨੂੰ ਬੇਟਾ ਜੀ ਕਹਿ ਕੇ ਗੱਲ ਕੀਤੀ ਹੈ, ਤਾਂ ਮੈਨੂੰ ਕਦੇ ਡਰ ਤਾਂ ਨਹੀਂ ਇਹਨਾਂ ਤੋਂ ਲੱਗਾ।
ਹਾਂ,
ਮਤਲਬ ਮੈਨੂੰ ਐਂ ਲੱਗਦਾ ਕਿ ਹਾਂ, ਮੇਰੇ ਦਾਦਾ ਜੀ ਵਰਗੇ ਹੀ ਨੇ।
ਸ਼ੁਕਰ।
ਸੋ ਇਹ ਚੀਜ਼ ਹੈ ਤਾਂ ਮਤਲਬ ਜਦੋਂ ਵੀ ਅਸੀਂ ਇਹਨਾਂ ਨਾਲ ਮਿਲਦੇ ਹਾਂ ਨਾ ਤਾਂ ਕੁਛ ਨਾ ਕੁਛ ਅਸੀਂ ਨਵਾਂ ਸਿੱਖ ਕੇ ਜਾਂਦੇ ਹਾਂ। ਤਾਂ ਤੁਸੀਂ ਇਹਨਾਂ ਤੋਂ ਬਹੁਤ ਪੁਰਾਣੇ ਜਾਣਦੇ ਹੋ, ਸਾਡੇ ਤੋਂ ਬਹੁਤ ਪਹਿਲਾਂ ਤੋਂ ਇਹਨਾਂ ਨੂੰ ਜਾਣਦੇ ਹੋ, ਤਾਂ ਜਦੋਂ ਵੀ ਤੁਸੀਂ ਇਹਨਾਂ ਨਾਲ ਮਿਲਦੇ ਹੋ, ਇਹਨਾਂ ਦੀ ਪਰਸਨੈਲਿਟੀ ਦੇ ਵਿੱਚ ਹੋਰ ਤੁਸੀਂ ਕੁਛ ਨਾ ਕੁਛ ਵੱਖਰਾ ਵੇਖਦੇ ਹੋਵੋਗੇ, ਤਾਂ ਇੱਦਾਂ ਹੁੰਦਾ ਕਿ ਸਰ ਪਹਿਲਾਂ ਇਹ ਚੀਜ਼ ਨਹੀਂ ਸੀ, ਹੁਣ ਤੁਸੀਂ ਇਸ ਤਰ੍ਹਾਂ ਹੋ ਗਏ।
ਨਹੀਂ, ਉਹ ਬਹੁਤ ਇਹਨਾਂ ਦੀ ਪਰਸਨੈਲਿਟੀ ਇੱਕ ਸਟੇਬਲ ਹੁੰਦੀ ਹੈ ਨਾ, ਕਿ ਜਿਵੇਂ ਜਿਹੜੀ ਚੀਜ਼ ਹੈਗੀ ਉਹ ਮੂੰਹ 'ਤੇ ਕਹਿ ਦਿੰਦੇ ਆ, ਮਤਲਬ ਕੋਈ ਦਿਲ 'ਚ ਰੱਖਣ ਵਾਲੀ ਗੱਲ ਨਹੀਂ, ਉਹ ਅਗਲਾ ਗੁੱਸਾ ਕਰੇ ਜਾਂ ਜਿਵੇਂ ਮਰਜ਼ੀ ਕਰੇ, ਪਰ ਉਹਨਾਂ ਨੇ ਜੋ ਹੈਗਾ ਉਹ ਕਹਿ ਦੇਣਾ ਸਾਹਮਣੇ।
ਜੀ। ਹੂੰ। ਹਾਂਜੀ। ਹੂੰ। ਹੂੰ।
ਤਾਂ ਇਹ ਇੱਕ ਐਸਾ ਗੁਣ ਹੈਗਾ ਜਿਹੜਾ ਹੋਣਾ ਚਾਹੀਦਾ। ਅਤੇ ਮੈਂ ਕਈ ਵਾਰੀ ਚੁੱਪ ਕਰ ਜਾਂਦਾ ਹੁੰਦਾ, ਜੇ ਮੈਨੂੰ ਕੋਈ ਇੱਦਾਂ ਅੱਗਿਓਂ ਕੁਛ ਕਹਿ ਦੇਵੇ ਮੈਂ ਚੁੱਪ ਕਰ ਜਾਂਦਾ, ਬਟ ਉਹ ਜਿਹੜੇ ਹਿਸਾਬ ਨਾਲ ਅੱਗੇ ਕਹਿ ਦਿੰਦੇ ਨੇ, ਉਹ ਆਪਣਾ ਆਪ ਸਾਫ਼ ਰੱਖਦੇ ਆ ਵੀ ਤੇਰੇ ਤੋਂ ਹੁਣ ਲਿਆ ਅਤੇ ਹੁਣ ਹੀ ਵਾਪਸ ਕਰਤਾ।
ਹੂੰ। ਹੂੰ।
ਇਹ ਇੱਕ ਬਹੁਤ ਵੱਡਾ ਗੁਣ ਆ ਜਿਹੜਾ ਮੈਂ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ।
ਕਿਆ ਅੱਛਾ, ਅਸੀਂ ਨਾ ਜਦੋਂ ਵੀ ਮੈਂ ਸਰ ਨਾਲ ਗੱਲ ਕਰਦੀ ਹਾਂ ਤਾਂ ਮੈਂ ਲਾਸਟ ਟਾਈਮ ਜਦੋਂ ਸਰ ਦੇ ਨਾਲ ਅਸੀਂ ਬੀਬੀ ਰਜਨੀ ਫਿਲਮ ਦੇ ਵੇਲੇ ਮੈਂ ਇੰਟਰਵਿਊ ਕੀਤਾ ਤਾਂ ਮੈਂ ਸਰ ਨੂੰ ਪੁੱਛਿਆ ਸੀਗਾ ਕਿ ਤੁਸੀਂ ਕਿਸ ਤਰ੍ਹਾਂ ਦੇ ਕਿਰਦਾਰ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਨੇ ਕਿਹਾ ਸੀਗਾ ਜਿਹੜੇ ਆਪਣੇ ਜਰਨੈਲ ਹੋਏ ਨੇ, ਯੋਧੇ ਹੋਏ ਨੇ, ਕੋਈ ਇਸ ਤਰ੍ਹਾਂ ਦੀ ਫਿਲਮ ਬਣੇ ਹਰੀ ਸਿੰਘ ਨਲੂਆ ਤੇ ਇਦਾਂ ਦੇ ਕਿਰਦਾਰ ਕਰਨਾ ਚਾਹੁੰਦੇ। ਤੁਹਾਡੇ ਮਨ ਦੇ ਵਿੱਚ ਕੁਝ ਹੈ ਇਸ ਤਰ੍ਹਾਂ ਦਾ ਕਿ ਇਨ ਫਿਊਚਰ ਤੁਸੀਂ ਇਸ ਤਰ੍ਹਾਂ ਦੇ ਕੋਈ ਕਿਰਦਾਰ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ ਤੇ ਤੁਸੀਂ ਵੱਡੇ ਪਰਦੇ ਤੇ ਨਿਭਾਉਣਾ ਚਾਹੁੰਦੇ ਹੋ?
ਫਰੈਂਕਲੀ ਦੱਸਾਂ ਤਾਂ ਨਹੀਂ, ਕੋਈ ਇੱਦਾਂ ਨਹੀਂ ਹੈਗਾ। ਮੈਂ ਪਤਾ ਨਹੀਂ ਮੇਰੀ ਲਾਈਫ ਕਿਸ ਕਿਸ ਫੇਜ਼ ਤੇ ਕਿੱਧਰ ਲਿਜਾ ਰਹੀ ਹੈ ਮੈਨੂੰ ਤਾਂ। ਮੈਂ ਫਿਲਹਾਲ ਤਾਂ ਮੈਂ ਜਿਵੇਂ ਪਹਿਲਾਂ ਗੱਲ ਹੋਈ ਸੀ ਆਪਣੀ, ਸਰ ਨੇ ਵੀ ਗੱਲ ਕੀਤੀ ਹੈ, Surrender ਕਰਕੇ ਚੱਲਿਆ ਹੋਇਆ ਮੈਂ ਤੇ ਕੁਛ ਆ ਗਿਆ ਤਾਂ ਦੇਖੀ ਜਾਊਗਾ ਉਦੋਂ, ਪਤਾ ਨਹੀਂ ਹੈ।
ਕੀ ਬਾਤ ਹੈ। ਸੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ 15 ਨਵੰਬਰ ਨੂੰ ਫਿਲਮ ਜਿਹੜੀ ਹੈ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਵੇ। ਤੇ ਜਾਣ ਤੋਂ ਪਹਿਲਾਂ ਤੁਸੀਂ ਕੁਝ ਕਹਿਣਾ ਚਾਹੋ?
ਬਸ ਜੀ, 15 ਨਵੰਬਰ ਜਿਹੜੀ ਆ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਔਰ ਖਾਸ ਤੌਰ ਤੇ ਇਸ ਫਿਲਮ ਦੇ ਡਾਇਰੈਕਟਰ ਮੇਰਾ ਵੀਰ ਬਲਰਾਜ ਸਿਆਲ, ਉਹਨਾਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਉਹਨਾਂ ਦੀ ਫਸਟ ਡਾਇਰੈਕਟੋਰੀਅਲ ਔਰ ਉਹਨਾਂ ਨੇ ਫਿਲਮ ਜਿਹੜੀ ਲਿਖੀ ਵੀ ਹੈ, ਰਿਟਨ ਬਾਏ ਬਲਰਾਜ ਸਿਆਲ। ਸੋ ਜਿਸ ਤਰ੍ਹਾਂ ਦੇ ਇਮੋਸ਼ਨਸ, ਜਿਸ ਤਰ੍ਹਾਂ ਦੀ ਪਿਕਚਰਾਈਜੇਸ਼ਨ, ਜਿਸ ਤਰ੍ਹਾਂ ਦਾ ਕੰਮ ਉਹਨਾਂ ਨੇ ਆਪਣੀ ਪਹਿਲੀ ਫਿਲਮ ਦੇ ਵਿੱਚ ਦਿਖਾਇਆ, ਕਈ ਵਾਰੀ ਬਹੁਤ ਫਿਲਮਾਂ ਹੋ ਜਾਂਦੀਆਂ ਫਿਰ ਵੀ ਬੰਦਾ ਨਹੀਂ ਕਰ ਪਾਉਂਦਾ ਉਸ ਤਰੀਕੇ ਨਾਲ। ਔਰ ਮੇਰੇ ਵੱਲੋਂ ਉਹਨਾਂ ਨੂੰ ਗੁੱਡ ਲੱਕ ਹੈ ਕਿ ਤੁਸੀਂ ਇਸੇ ਤਰੀਕੇ ਨਾਲ ਹੋਰ ਵੀ ਅੱਗੇ ਕੰਮ ਕਰੋ ਔਰ ਇਹ ਫਿਲਮ ਇੰਨੀ ਕੁ ਜ਼ਿਆਦਾ ਉਹਨਾਂ ਦੀ ਲਾਈਫ ਦੇ ਵਿੱਚ ਮਾਈਲਸਟੋਨ ਬਣ ਕੇ ਸਾਹਮਣੇ ਆਵੇ ਕਿ ਉਹਨਾਂ ਨੂੰ ਅੱਗੇ ਤੋਂ ਇਹ ਕਹਿਣਾ ਨਾ ਪਵੇ ਕਿ ਮੇਰੇ ਤੋਂ ਕੁਝ ਲਿਖਾਓ ਜਾਂ ਡਾਇਰੈਕਟਰ, ਆਪ ਲੋਕ ਅਪਰੋਚ ਕਰਨ।
ਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਫਿਲਮ ਦੇ ਰਿਲੇਟਡ?
ਮੈਂ ਸਮਝਦਾ ਕਿ ਮੈਂ ਉਹ ਮਾਂ ਜਿਹਨੂੰ ਸਾਰੇ ਬੱਚੇ ਬਹੁਤ ਪਿਆਰੇ ਹੈ ਤੇ ਇਹ ਵੀ ਇੱਕ ਨਿਊ ਬੋਰਨ ਬੇਬੀ ਹੈ Apne Ghar Begane, ਔਰ ਇਹ ਬੱਚਾ ਬੜਾ ਪਿਆਰਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਰਪਾ ਕਰੇ। ਮੈਂ ਤੇ ਹਮੇਸ਼ਾ ਹੀ ਉਸ ਪਰਮਾਤਮਾ ਦੇ ਅਰਦਾਸ ਹੀ ਕਰਦਾ ਹੁੰਦਾ ਕਿ ਸੱਚੇ ਪਾਤਸ਼ਾਹ ਸਾਰੀਆਂ ਫਿਲਮਾਂ ਨੂੰ ਭਾਗ ਲਾਵੇ, ਜਿੰਨੀਆਂ ਫਿਲਮਾਂ ਬਣਦੀਆਂ ਨੇ ਸਾਰੇ ਐਕਟਰਾਂ ਨੂੰ, ਸਾਰੇ ਕਲਾਕਾਰਾਂ ਨੂੰ, ਸਾਰੇ ਪ੍ਰੋਡਿਊਸਰਾਂ ਨੂੰ ਭਾਗ ਲਾਵੇ ਤੇ ਸਰਬੱਤ ਦਾ ਭਲਾ ਮੰਗੋਗੇ ਤਾਂ ਤੁਹਾਡਾ ਆਪਦਾ ਭਲਾ ਜ਼ਰੂਰ ਹੋਊਗਾ। ਮੈਂ ਇਸ ਫਿਲਮ ਦੀ ਬਹੁਤ ਅਰਦਾਸ ਕਰਦਾ ਔਰ ਮੈਂ ਸੋਚਦਾ ਇੱਕ ਦਿਨ ਲੈ ਕੇ ਜਾਵਾਂ ਸਾਰਿਆਂ ਨੂੰ ਅਨੰਦਪੁਰ ਸਾਹਿਬ, ਇਹਨਾਂ ਦੀ ਅਰਦਾਸ ਹੋਵੇ। ਚਲੋ ਅਰਦਾਸ ਤਾਂ ਚਰਨਾਂ 'ਚ ਰੋਜ਼ ਹੀ ਹੁੰਦੀ ਹੈ। ਇਹ ਫਿਲਮ ਹਿੱਟ ਹੋਵੇ ਔਰ ਸਾਰੇ ਪੰਜਾਬੀ ਆਪਣੇ ਪਰਿਵਾਰਾਂ ਨਾਲ ਇਹਨੂੰ ਦੇਖਣ ਆ ਕੇ, ਤੇ ਸ਼ਾਇਦ ਉਹ ਰਿਸ਼ਤੇ ਜਿਹੜੇ ਕਿਤੇ ਗਵਾਚ ਗਏ ਨੇ, ਕੋਈ ਰੁੱਸਿਆ ਉਹਨੂੰ ਕੋਈ ਮਨਾ ਲਵੇ, ਜਿਹੜਾ ਕੋਈ ਡਿੱਗਿਆ ਉਹਨੂੰ ਚੱਕ ਲਵੇ। ਜ਼ਿੰਦਗੀ ਬੜੀ ਥੋੜ੍ਹੀ ਹੈ, ਐਡੀ ਕੁੱਜਾ ਜਿਹੀ 'ਚ ਰਹਿ ਜਾਂਦੀ ਹੈ, ਤੇ ਜੇ ਕੋਈ ਨਹੀਂ ਤੁਰ ਸਕਦਾ ਉਹਨੂੰ ਮੋਢਿਆਂ 'ਤੇ ਚੱਕ ਲਵੇ। ਏਕਤਾ ਹੋਵੇ, ਪਿਆਰ ਹੋਵੇ, ਇੱਕ ਦੂਜੇ ਨਾਲ ਸਤਿਕਾਰ ਹੋਵੇ, ਪੰਜਾਬੀ ਫਿਲਮ ਇੰਡਸਟਰੀ ਵਧੇ ਫੁੱਲੇ। ਪਰ ਇੱਕੋ ਗੱਲ ਮੈਂ ਕਹੂੰਗਾ, ਕਦੇ ਵੀ ਕਿਸੇ ਦਾ ਬੁਰਾ ਨਾ ਸੋਚਿਓ, ਕਿਉਂਕਿ ਜਦ ਤੁਸੀਂ ਕਿਸੇ ਦਾ ਮਾੜਾ ਕਰਦੇ ਹੋ ਤੁਹਾਡਾ ਆਪ ਦਾ ਪਹਿਲਾਂ ਬੀਜਿਆ ਜਾਂਦਾ। ਤੇ ਸਭ ਦਾ ਭਲਾ ਮੰਗਿਆ ਕਰੋ, ਕਿਸੇ ਦਾ ਮਾੜਾ ਨਾ ਕਰਿਆ ਕਰੋ, ਨਾ ਸੋਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।